ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਸਾਬਕਾ ਖਾਲਿਸਤਾਨੀ, ਸਾਬਕਾ ਅਕਾਲੀ ਤੇ ਸੰਗਰੂਰ ਤੋਂ ਸਾਬਕਾ ਮੈਂਬਰ ਪਾਰਲੀਮੈਂਟ Rajdev ਸਿੰਘ ਖਾਲਸਾ RSS 'ਚ ਸ਼ਾਮਿਲ ਹੋ ਗਏ ਨੇ। ਰਾਜਦੇਵ ਸਿੰਘ ਖਾਲਸਾ ਨੇ RSS ਦੇ ਵਿੰਗ ਰਾਸ਼ਟਰੀ ਸਿੱਖ ਸੰਗਤ ਨੂੰ ਜੁਆਇਨ ਕੀਤਾ ਹੈ। ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਫੋਨ ਲਾਈਨ ਤੇ ਮੌਜੂਦ ਨੇ ਰਾਜਦੇਵ ਸਿੰਘ ਖਾਲਸਾ।
ਜੀ Rajdev Khalsa ਜੀ, ਇਹ ਖਬਰਾਂ ਆ ਰਹੀਆਂ ਨੇ ਕਿ ਤੁਸੀਂ ਰਾਸ਼ਟਰੀ ਸਿੱਖ ਸੰਗਤ ਜੁਆਇਨ ਕਰ ਲਈ ਹੈ, ਤੁਹਾਨੂੰ ਮਾਲਵਾ ਰੀਜਨ ਦਾ ਹੈੱਡ ਬਣਾਇਆ ਗਿਆ ਹੈ।
ਹਾਂ, ਬਿਲਕੁਲ ਠੀਕ ਆ ਰਹੀਆਂ ਨੇ ਜੀ।
ਹਾਂਜੀ ਰਾਜਦੇਵ ਜੀ, ਹੁਣ ਇਹ ਹਿਰਦੇ ਪਰਿਵਰਤਨ ਕਿਉਂ? ਤੁਸੀਂ ਪਹਿਲਾਂ ਅਕਾਲੀ ਦਲ ਮਾਨ 'ਚ ਰਹੇ, ਅਕਾਲੀ ਦਲ ਜੁਆਇਨ ਕੀਤੀ, ਹੁਣ ਤੁਸੀਂ RSS ਨਾਲ ਜੁੜ ਗਏ ਹੋ।
ਦੇਖੋ, ਜਿਹੜਾ ਮੇਰਾ ਪਿਛੋਕੜ ਹੈ, ਮੈਂ ਅਕਾਲੀ ਦਲ ਮਾਨ ਨਾਲ ਕਦੇ ਨਹੀਂ ਰਿਹਾ, ਨਾ ਉਹਨਾਂ ਦੇ ਟਿਕਟ ਤੇ ਜਿੱਤਿਆ। ਇਹ ਗਲਤਫਹਿਮੀ ਹੈ।
ਜੀ।
ਇਹ ਸੰਯੁਕਤ ਅਕਾਲੀ ਦਲ ਸੀ ਜਿਹੜਾ ਬਾਬਾ ਜੋਗਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਸੀਟ ਜਿੱਤਿਆ ਸੀ ਪੰਜਾਬ ਦੇ ਵਿੱਚੋਂ। ਮਾਨ ਅਕਾਲੀ ਦਲ ਨੇ ਤਾਲਬ ਸਿੰਘ ਸੰਧੂ ਮੇਰੇ ਮੁਕਾਬਲੇ 'ਚ ਖੜਾ ਕਰਿਆ ਸੀ।
ਜੀ।
ਹਾਂ, ਇਹ ਜਿਹੜੇ ਸੀ ਬਾਬਾ ਜੋਗਿੰਦਰ ਸਿੰਘ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਿਤਾ ਸੀ ਤੇ ਉਹ ਆਪਣਾ ਸੰਯੁਕਤ ਅਕਾਲੀ ਦਲ ਦੇ ਪ੍ਰਧਾਨ ਸੀ।
ਖਾਲਸਾ ਜੀ, ਜਿਹੜੀ ਵਿਚਾਰਧਾਰਾ ਤੁਸੀਂ ਹਮੇਸ਼ਾ ਮਾੜੀ ਕਹਿੰਦੇ ਸੀ, ਵੱਖ-ਵੱਖ ਮੰਚਾਂ ਤੋਂ ਭੰਡਦੇ ਰਹੇ ਹੋ, ਅੱਜ ਉਹਨਾਂ ਨਾਲ ਹੀ ਜੁੜ ਗਏ ਹੋ, ਫਿਰ ਕਿਵੇਂ ਇਹ ਹੋ ਗਿਆ?
ਮੈਂ ਬਿਲਕੁਲ ਕਦੇ ਮਾੜੀ ਨਹੀਂ ਕਿਹਾ। ਮੇਰੀ ਇੱਕ ਬਿਆਨ ਦਿਖਾਓ ਜਿਹਦੇ 'ਚ ਮੈਂ ਇਹਨੂੰ ਭੰਡਦਾ ਰਿਹਾ ਹੋਵਾਂ। ਕਦੇ ਨਹੀਂ ਕਿਹਾ ਕਿ RSS ਘੱਟ ਗਿਣਤੀਆਂ ਦੇ ਲਈ ਖਤਰਾ ਹੈ। ਕੋਈ ਇੱਕ ਬਿਆਨ ਮੇਰਾ ਕਿਸੇ ਅਖਬਾਰ 'ਚ ਕਿਸੇ ਥਾਂ ਤੇ ਕੋਈ ਰਿਕਾਰਡਿੰਗ ਹੋਵੇ, ਮੈਂ ਦੇਣਦਾਰ ਹੋਵਾਂਗਾ।
ਤੇ ਫਿਰ ਜਿਹੜੇ ਗਰਮ ਦਲੀਏ ਨੇ ਉਹ ਕਿਉਂ ਇਹ ਕਹਿ ਰਹੇ ਨੇ ਕਿ RSS ਘੱਟ ਗਿਣਤੀਆਂ ਲਈ ਖਤਰਾ, ਖਾਸ ਕਰ ਸਿੱਖਾਂ ਦੇ ਲਈ? ਅੱਜ ਇੱਕ ਸਿੱਖ ਜਾ ਕੇ ਉਹਨਾਂ ਨਾਲ ਜੁੜ ਜਾਂਦਾ, ਫਿਰ ਕਿਵੇਂ ਤੁਸੀਂ ਦੇਖਦੇ ਹੋ ਸਾਰੀ ਗੱਲਾਂ?
ਇਹ ਜਿਹੜੀ ਹੈਗੀ ਹੈ, ਇਹ ਬੜਾ ਵੱਡਾ ਇੱਕ ਕਮਿਊਨੀਕੇਸ਼ਨ ਗੈਪ ਹੈ। ਇੱਕ ਕਿਸੇ ਬੰਦੇ ਨੂੰ ਕਹੀ ਚੱਲੋ ਕਿ ਇਹ ਅਛੂਤ ਹੈ ਜੀ, ਇਹ ਨੀਵੀਂ ਜਾਤੀ ਦਾ ਜੀ, ਇਹ ਵਿਰੋਧੀ ਹੈ, ਕੋਈ ਕਿਸੇ ਨੂੰ ਕੁਛ ਕਹੀ ਜਾਓ। ਹੁਣ ਮੈਂ ਸਾਰਾ ਕੁਛ ਦੱਸੂੰਗਾ।
ਜੀ। ਫਿਰ ਇੱਕ ਉਹ ਵੀ ਦੌਰ ਸੀ ਜਦ ਤੁਸੀਂ ਅਕਾਲੀ ਦਲ ਨਾਲ ਵੀ ਜਾ ਕੇ ਜੁੜ ਗਏ ਸੀ, ਫਿਰ ਉਸ ਤੋਂ ਬਾਅਦ ਤੁਸੀਂ ਅਕਾਲੀ ਦਲ ਤੋਂ ਅਲੱਗ ਹੋ ਕੇ ਵਿਕਰਮ ਧਨੌਲੇ ਵਾਲੀ ਗੱਲ ਆਉਂਦੀ, ਤੁਸੀਂ ਉਹਦਾ ਕੇਸ ਵੀ ਲੜਿਆ ਜੋ ਉਹਨਾਂ ਨੇ ਮੁੱਖ ਮੰਤਰੀ ਬਾਦਲ ਤੇ ਜੁੱਤੀ ਮਾਰੀ ਸੀ।
ਹਾਂ, ਮੈਂ ਪਹਿਲਾਂ ਕਦੇ ਵਿਰੋਧੀ ਕਿਹਾ?
ਇਹ ਸਾਰੀ ਗੱਲਾਂ ਤੇ ਫਿਰ ਅੱਜ ਤੁਸੀਂ RSS ਜੁਆਇਨ ਕਰ ਰਹੇ ਹੋ, ਫਿਰ ਕਿਵੇਂ ਇਹ ਸਾਰੀ ਕਿਵੇਂ ਇਹ ਘਟਨਾਕ੍ਰਮ ਕੀ ਹੁੰਦਾ?
ਦੇਖੋ, RSS ਨਹੀਂ, ਰਾਸ਼ਟਰੀ ਸਿੱਖ ਸੰਗਤ।
ਨਹੀਂ, ਰਾਸ਼ਟਰੀ ਸਿੱਖ ਸੰਗਤ ਫਿਰ RSS ਦਾ ਇੱਕ ਵਿੰਗ ਹੈ ਨਾ?
ਨਹੀਂ, ਇੱਕ ਮਿੰਟ, ਹੈਲੋ।
ਹਾਂਜੀ, ਰਾਸ਼ਟਰੀ ਸਿੱਖ ਸੰਗਤ ਫਿਰ RSS ਦਾ ਹੀ ਵਿੰਗ ਹੈ ਨਾ ਇੱਕ?
ਹਾਂਜੀ, ਬਿਲਕੁਲ ਵਿੰਗ ਹੈ। ਰਾਸ਼ਟਰੀ ਸਵੈਮ ਸੇਵਕ ਸੰਘ ਦਾ ਇੱਕ ਵਿੰਗ ਹੈ ਇਹ ਰਾਸ਼ਟਰੀ ਸਿੱਖ ਸੰਗਤ। ਮੈਂ ਰਾਸ਼ਟਰੀ ਸਿੱਖ ਸੰਗਤ ਨੂੰ ਜੁਆਇਨ ਕੀਤਾ ਔਰ ਬਿਲਕੁਲ ਉਸ ਦੇ ਅਸੂਲਾਂ ਦੇ ਨਾਲ, ਉਸ ਦੀਆਂ ਨੀਤੀਆਂ ਦੇ ਨਾਲ, ਉਹਨੂੰ ਸਮਝ ਕੇ, ਬਿਲਕੁਲ ਸੋਚ ਕੇ ਤੇ ਉਸ ਤੇ ਪਹਿਰਾ ਦੇਣ ਦੇ ਲਈ ਮੈਂ ਇਸ ਨੂੰ ਜੁਆਇਨ ਕੀਤਾ ਔਰ ਬਿਲਕੁਲ ਮੈਂ ਸਾਰੀਆਂ ਨੀਤੀਆਂ ਦੇ ਨਾਲ ਸਹਿਮਤ
ਯਾਨੀ ਉਹ ਫਿਰ ਨੀਤੀਆਂ ਹੁਣ ਤੁਸੀਂ ਪੰਜਾਬ 'ਚ ਮਾਲਵਾ ਰੀਜਨ ਦੇ ਹੈੱਡ ਬਣਾਏ ਗਏ ਹੋ। ਹੁਣ ਪਿੱਛੇ ਇਹ ਗੱਲਾਂ ਵੀ ਹੋਈਆਂ ਕਿ RSS ਪੰਜਾਬ ਦੇ ਵਿੱਚ ਆਪਣੀ ਜੜ੍ਹਾਂ ਮਜ਼ਬੂਤ ਕਰਨ ਦੇ ਲਈ ਸਾਰੇ ਅਭਿਆਨ ਚਲਾ ਰਿਹਾ, ਉਹਦੇ ਵਿੱਚ ਫਿਰ ਕਿਤੇ ਨਾ ਕਿਤੇ RSS ਦਾ ਤੁਸੀਂ ਚਿਹਰਾ ਬਣ ਗਏ ਹੋ, ਹੁਣ ਮਾਲਵਾ ਤੋਂ ਸ਼ੁਰੂ ਕਰੋਗੇ ਪੰਜਾਬ ਦੇ ਵਿੱਚ RSS ਦੀ ਜੜ੍ਹਾਂ ਜਮਾਉਣ ਦੇ ਵਿੱਚ।
ਹਾਂ। ਦੇਖੋ, ਰਾਸ਼ਟਰੀ ਸਿੱਖ ਸੰਗਤ ਦਾ ਮੈਂ ਪੂਰਾ ਚਿਹਰਾ ਬਣ ਗਿਆ ਜਦੋਂ ਮਾਲਵਾ ਰੀਜਨ ਦਾ ਮੈਂ ਪ੍ਰਮੁੱਖ ਹਾਂ ਤੇ ਉਸ ਦੇ ਵਿੱਚ ਸਿੱਖੀ ਦੇ ਲਈ, ਸਿੱਖ ਕੌਮ ਦੇ ਲਈ ਜੋ ਕੁਛ ਹੋਣਾ ਚਾਹੀਦਾ ਉਹ ਅਸੀਂ ਡਟ ਕੇ ਕਰਾਂਗੇ।
ਰਾਜਦੇਵ ਜੀ, ਤੁਸੀਂ ਇਸ ਟਾਈਮ RSS ਦੇ ਹੈੱਡਕੁਆਟਰ 'ਚ ਬੈਠੇ ਹੋ, ਤੁਸੀਂ ਪੰਜਾਬ ਵੀ ਨਹੀਂ ਪਹੁੰਚੇ ਕਿ ਤੁਹਾਡੇ ਵਿਰੋਧੀਆਂ ਦਾ ਬਿਆਨ ਆਣੇ ਸ਼ੁਰੂ ਹੋ ਗਏ ਕਿ ਤੁਸੀਂ ਮੌਕਾ ਪ੍ਰਸਤ ਹੋ।
ਇਹ ਬਿਆਨ ਤਾਂ, ਇਸ ਬਿਆਨ ਨੇ ਤਾਂ ਸਿੱਖਾਂ ਨੂੰ ਖਤਮ ਕੀਤਾ। ਮੌਕਾ ਪ੍ਰਸਤ ਤਾਂ ਉਦੋਂ ਸੀ ਜਦੋਂ 1947 ਚ ਪਾਕਿਸਤਾਨ ਦੀ ਲਕੀਰ ਖਿੱਚਤੀ ਤੇ ਮਿਲਿਆ ਕੁਛ ਨਹੀਂ।
ਤੇ ਫਿਰ ਕਈ ਅਜਿਹੇ ਸਿੱਖ ਨੇ ਜੋ ਕਿ ਭੁੱਖ ਹੜਤਾਲਾਂ ਤੇ ਬੈਠੇ ਸਿੱਖ ਕੈਦੀਆਂ ਦੀ ਰਿਹਾਈ ਦੇ ਲਈ, ਫਿਰ ਉਹ ਕਹਿੰਦੇ ਕਿ RSS ਕਿਤੇ ਨਾ ਕਿਤੇ ਇਹ ਨਹੀਂ ਚਾਹੁੰਦੀ ਵੀ ਸਿੱਖਾਂ ਨੂੰ ਨਿਆਂ ਮਿਲ ਸਕੇ, ਫਿਰ ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਮੇਰੇ ਜਿਹੜੀ ਹੈ ਉਹਨਾਂ ਦੇ ਕਹਿਣ ਨਾਲ ਕੁਛ ਨਹੀਂ ਹੁੰਦਾ। ਮੇਰਾ ਇਹ ਸਪਸ਼ਟ ਹੈ, ਇਹ ਨੋਟ ਕਰ ਲਓ ਤੇ ਸਭ ਨੂੰ ਸੁਣਾ ਦਿਓ ਕਿ ਬਾਬਾ ਸੂਰਤ ਸਿੰਘ ਖਾਲਸਾ ਦੀ ਭੁੱਖ ਹੜਤਾਲ ਬਿਲਕੁਲ ਜਾਇਜ਼ ਹੈ ਤੇ 101% ਅਸੀਂ ਉਹਨਾਂ ਦੇ ਨਾਲ ਖੜੇ ਹਾਂ ਤੇ ਸਾਰੇ ਸਿੱਖ ਕੈਦੀ ਜਿਨ੍ਹਾਂ ਦੀ ਉਹਨਾਂ ਨੇ ਲਿਖਤੀ ਤੌਰ ਤੇ ਮੰਗ ਕੀਤੀ ਹੈ, ਫੌਰਨ ਰਿਹਾ ਕੀਤੇ ਜਾਣੇ ਚਾਹੀਦੇ ਹੈ, ਆਇਆ ਜਾਵੇ।
ਜੀ ਜੀ ਜੀ। ਜੀ। ਰਾਜਦੇਵ ਜੀ, RSS ਨਾਲ ਬੀਜੇਪੀ ਜੁੜੀ ਹੋਈ ਹੈ, ਸਾਰੀ ਦੁਨੀਆ ਜਾਣਦੀ ਹੈ। ਬੀਜੇਪੀ ਨਾਲ ਅਕਾਲੀ ਦਲ ਜੁੜਿਆ ਹੋਇਆ, ਸਾਰੀ ਦੁਨੀਆ ਜਾਣਦੀ ਹੈ। ਪਰ ਇਹ ਵੀ ਇਲਜ਼ਾਮ ਲੱਗਦੇ ਨੇ ਕਿ ਅਕਾਲੀ ਦਲ ਸਿੱਖ ਕੈਦੀਆਂ ਦੀ ਰਿਹਾਈ ਦੇ ਲਈ ਓਨੀ ਕੋਸ਼ਿਸ਼ ਨਹੀਂ ਕਰ ਰਿਹਾ ਜਿੰਨੀ ਕਰਨੀ ਚਾਹੀਦੀ ਹੈ। ਪਰ ਹੁਣ ਤੁਸੀਂ RSS ਨਾਲ ਜੁੜ ਗਏ ਹੋ, ਫਿਰ ਤੁਹਾਡਾ ਕਿਵੇਂ ਮੰਨਣਾ ਹੈ ਕਿ ਸਿੱਖ ਕੈਦੀਆਂ ਦੀ ਰਿਹਾਈ ਲਈ ਅਕਾਲੀ ਦਲ ਜਾਂ ਬੀਜੇਪੀ ਜਾਂ ਤੁਹਾਡੀ ਜਿਹੜੀਆਂ ਪਾਰਟੀਆਂ ਨੇ ਤੁਹਾਡੇ ਨਾਲ ਸਹਿਮਤ ਨੇ, ਉਹ ਕੋਸ਼ਿਸ਼ ਕਰਨਗੀਆਂ, ਜਾਂ ਤੁਸੀਂ ਕੀ ਕਰੋਗੇ ਇਹਦੇ ਵਿੱਚ, ਤੁਹਾਡਾ ਕੀ ਰੋਲ ਰਹੇਗਾ?
ਦੇਖੋ, ਇਹਨਾਂ ਬਾਰੇ ਮੈਂ ਕੋਈ, ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਚਾਹੀਦੀ ਹੈ।
ਬਾਪੂ ਸੂਰਤ ਸਿੰਘ ਖਾਲਸਾ ਵੀ ਕਹਿੰਦੇ ਨੇ ਕਿ ਜੋ ਮੌਜੂਦਾ ਸਰਕਾਰ ਹੈਗੀ ਪੰਜਾਬ ਦੇ ਵਿੱਚ, ਉਹ ਕੋਸ਼ਿਸ਼ਾਂ ਨਹੀਂ ਕਰ ਰਹੀ ਸਿੱਖ ਕੈਦੀਆਂ ਦੀ ਰਿਹਾਈ ਦੇ ਲਈ, ਔਰ ਮੌਜੂਦਾ ਸਰਕਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਚਲਾ ਰਹੇ ਨੇ। ਫਿਰ ਤੁਸੀਂ ਉਹਨਾਂ ਦੇ ਨਾਲ ਤੁਹਾਡਾ ਵਿਚਾਰਾਂ ਦਾ ਕਲੈਸ਼ ਨਹੀਂ ਹੋਊਗਾ? ਕਿਉਂਕਿ ਤੁਸੀਂ ਕਿਤੇ ਨਾ ਕਿਤੇ ਬੀਜੇਪੀ ਦੇ ਇੱਕ ਅਜਿਹਾ ਇਹ ਵਿੰਗ ਹੈਗਾ RSS ਜੋ ਪਾਰਟੀ ਹੈਗੀ ਹੈ, ਤੁਸੀਂ ਇਹਦੇ ਨਾਲ ਜੁੜੇ ਹੋਏ ਹੋ। ਹੁਣ ਤੁਸੀਂ ਇਹ ਸਾਰੀ ਚੀਜ਼ਾਂ ਕੰਟਰਾਡਿਕਟ ਨਹੀਂ ਕਰਨਗੀਆਂ ਆਪਸ ਦੇ ਵਿੱਚ? ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਸਟੈਂਡ ਵੀ ਸਾਡਾ ਹੈਗਾ ਵੀ ਸਾਰੇ ਸਿੱਖ ਕੈਦੀਆਂ ਨੂੰ ਰਿਹਾ ਵੀ ਕਰਵਾਇਆ ਜਾਏ, ਬਾਪੂ ਸੂਰਤ ਸਿੰਘ ਖਾਲਸਾ ਕਹਿੰਦੇ ਨੇ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਓਨੀ ਕੋਸ਼ਿਸ਼ ਨਹੀਂ ਕਰ ਰਹੇ ਜਿੰਨੀ ਕਰਨੀ ਚਾਹੀਦੀ ਹੈ।
ਦੇਖੋ ਬਾਪੂ ਸੂਰਤ, ਅੱਛਾ, ਇਹਦਾ ਜਵਾਬ ਸੁਣ ਲਓ। ਬਾਪੂ ਸੂਰਤ ਸਿੰਘ ਖਾਲਸਾ ਇੱਕ ਇਮਾਨਦਾਰ, ਦ੍ਰਿੜ ਤੇ ਸੱਚੇ ਸੁੱਚੇ ਸਿੱਖ ਨੇ।
ਜੀ ਜੀ
ਜੋ ਕੁਛ ਉਹ ਕਹਿੰਦੇ ਨੇ ਗਲਤ ਨਹੀਂ ਕਹਿ ਸਕਦੇ।
ਜੀ
ਤੇ ਜਿੱਥੋਂ ਤੱਕ ਇਹ ਹੈ ਬਈ ਹੋਰ ਕਿਸੇ ਪਾਰਟੀ ਦਾ ਪ੍ਰਸ਼ਨ ਹੈ, ਉਸ ਬਾਰੇ ਬਿਆਨਬਾਜ਼ੀ ਕਰਨੀ ਉਹ ਮੇਰਾ ਜਿਹੜਾ ਮੇਰੇ ਲਈ ਠੀਕ ਨਹੀਂ, ਕਿਉਂਕਿ ਮੈਂ ਰਾਸ਼ਟਰੀ ਸਿੱਖ ਸੰਗਤ ਵੱਲੋਂ ਹੀ ਇਹ ਗੱਲ ਕਹਿ ਸਕਦਾ।
ਜੀ। ਤੁਸੀਂ ਮਾਲਵਾ ਰੀਜਨ ਦੇ ਹੈੱਡ ਬਣਾਏ ਗਏ ਹੋ ਤੇ ਪੂਰੇ ਪੰਜਾਬ ਨੂੰ ਲੈ ਕੇ RSS ਦੀਆਂ ਨੀਤੀਆਂ ਨੂੰ ਲਾਗੂ ਕਰਨ ਦੇ ਵਿੱਚ ਤੁਹਾਡਾ ਕੀ ਰੋਲ ਰਹੇਗਾ?
RSS ਨਹੀਂ, ਰਾਸ਼ਟਰੀ ਸਿੱਖ ਸੰਗਤ ਦੀਆਂ ਨੀਤੀਆਂ ਨੂੰ ਲਾਗੂ ਕਰਨ ਦੇ ਵਿੱਚ
ਜੀ, ਰਾਸ਼ਟਰੀ ਸਿੱਖ ਸੰਗਤ ਵੀ RSS ਦਾ ਇੱਕ ਹਿੱਸਾ ਹੈ ਨਾ, ਉਹ ਇਹ ਵੀ ਤੁਸੀਂ ਕਿਉਂ ਭੁੱਲ ਜਾਂਦੇ ਹੋ?
ਨਹੀਂ, ਉਹਨਾਂ ਦਾ ਵਿੰਗ ਹੈ, ਪਰ ਸਾਡੀਆਂ ਆਪਦੀਆਂ ਨੀਤੀਆਂ ਨਾ, RSS ਦੀਆਂ ਨੀਤੀਆਂ ਦੇ ਨਾਲ RSS ਦੀ ਜਿਹੜੀ ਉਹਨਾਂ ਦੀਆਂ ਨੀਤੀਆਂ ਜਾਂ ਜਿਹੜੀਆਂ ਜੋ ਕੁਛ ਹੋਣਗੀਆਂ ਉਹਨਾਂ ਦੇ ਨਾਲ ਕੋਈ ਤਾਲਮੇਲ ਇਸ ਤਰੀਕੇ ਨਾਲ ਨਹੀਂ ਹੈ ਨੀਤੀਆਂ ਦਾ। ਸਾਡੀ ਆਜ਼ਾਦ ਹਸਤੀ ਹੈ ਤੇ ਆਜ਼ਾਦ ਤੌਰ ਤੇ ਅਸੀਂ ਫੈਸਲੇ ਲੈਂਦੇ ਹਾਂ।
ਰਾਜਦੇਵ ਜੀ, ਇੱਕ ਸਮੇਂ 'ਚ ਤੁਸੀਂ ਖਾਲਿਸਤਾਨੀਆਂ ਨਾਲ ਜੁੜੇ ਰਹੇ ਹੋ, ਉਹ ਜਦੋਂ ਕਾਲਾ ਦੌਰ ਸੀ ਪੰਜਾਬ ਦਾ, ਉਹਨਾਂ ਹੀ ਤੇ ਇਲਜ਼ਾਮ ਲੱਗੇ ਨੇ ਕਿ ਰੁਲਦਾ ਸਿੰਘ ਜੋ ਕਿ RSS ਰਾਸ਼ਟਰੀ ਸਿੱਖ ਸੰਗਤ ਨਾਲ ਜੁੜੇ ਰਹੇ ਨੇ, ਉਹਨਾਂ ਦੇ ਕਤਲ ਦੇ ਇਲਜ਼ਾਮ ਲੱਗੇ ਨੇ। ਹੁਣ ਫਿਰ ਇਸ ਤੇ ਤੁਹਾਡਾ ਕੀ ਸਟੈਂਡ ਹੈ?
ਦੇਖੋ, ਇਹ ਜਿਹੜੀ ਗੱਲ ਨੇ ਕਿਸੇ ਤੇ ਕੀ ਇਲਜ਼ਾਮ ਲੱਗੇ ਆ, ਕੋਈ ਕਿਹਦੇ ਨਾਲ ਕੀ ਜੁੜਿਆ ਰਿਹਾ, ਮੈਂ ਤਾਂ ਹਮੇਸ਼ਾ ਸਿੱਖ ਪੰਥ ਨਾਲ ਜੁੜਿਆ ਰਿਹਾ ਤੇ ਸਿੱਖ ਪੰਥ ਨਾਲ ਹੁਣ ਵੀ ਜੁੜਿਆ ਹੋਇਆ ਤੇ ਸਿੱਖ ਪੰਥ ਦੇ ਨਾਲ ਹਮੇਸ਼ਾ ਜੁੜਿਆ ਰਹੂੰ।
ਜੀ, ਬਹੁਤ ਬਹੁਤ ਧੰਨਵਾਦ ਪੂਰੀ ਗੱਲਬਾਤ ਦੇ ਲਈ।
ਬਹੁਤ ਮਿਹਰਬਾਨੀ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।